High Court ਵੱਲੋਂ ਪਿੰਡ 'ਚ ਕਰੋੜਾਂ ਦੇ ਗ੍ਰਾਂਟ ਵਿੱਚ ਘਪਲੇ ਦੀ ਜਾਂਚ ਦੇ ਦਿੱਤੇ ਆਦੇਸ਼। ਡੇਢ ਸਾਲ ਬਾਅਦ ਕੋਰਟ ਦੇ ਹੁਕਮਾਂ ਤੇ ਜਾਂਚ ਲਈ ਪਿੰਡ ਪਹੁੰਚੀ ਪੰਚਾਇਤ ਵਿਭਾਗ ਦੀ ਟੀਮ। ਮਾਮਲਾ ਬਟਾਲਾ ਅਧੀਨ ਪੈਂਦੇ ਪਿੰਡ ਦਾਲਮ ਦਾ ਹੈ, ਜਿੱਥੇ ਸਰਕਾਰ ਨੇ ਪਿੰਡ ਦੇ ਵਿਕਾਸ ਕਾਰਜਾਂ ਲਈ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਗ੍ਰਾਂਟ ਭੇਜੀ ਸੀ, ਪਰ ਪਿੰਡ ਦੇ ਕੁਝ ਲੋਕਾਂ ਨੇ ਆਰੋਪ ਲਗਾਏ ਕਿ ਪਿੰਡ ਦੇ ਸਰਪੰਚ ਨੇ ਵਿਕਾਸ ਲਈ ਆਈ ਕਰੋੜ ਦੀ ਗ੍ਰਾਂਟ ਵਿੱਚ ਘਪਲੇਬਾਜ਼ੀ ਕੀਤੀ ਹੈ, ਜਿਸ ਦੇ ਚੱਲਦੇ ਇਹ ਸ਼ਿਕਾਇਤ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਕੋਲ ਵੀ ਪਹੁੰਚੀ, ਲੇਕਿਨ ਸ਼ਿਕਾਇਤਕਰਤਾ ਅਮਰਪ੍ਰੀਤ ਸਿੰਘ ਦੀ ਕਿਤੇ ਵੀ ਕੋਈ ਸੁਣਵਾਈ ਨਾ ਹੋਈ। ਫਿਰ ਅਮਰਪ੍ਰੀਤ ਸਿੰਘ ਨੇ ਇਸ ਘਪਲੇਬਾਜ਼ੀ ਨੂੰ ਲੈ ਕੇ ਮਾਨਯੋਗ High Court ਦਾ ਦਰਵਾਜ਼ਾ ਖੜਕਾਇਆ, ਜਿੱਥੇ ਕਰੀਬ ਡੇਢ ਸਾਲ ਬਾਅਦ ਮਾਨਯੋਗ High Court ਨੇ ਪੰਚਾਇਤੀ ਵਿਭਾਗ ਨੂੰ ਆਦੇਸ਼ ਜਾਰੀ ਕੀਤੇ ਕਿ ਇਸ ਪਿੰਡ ਵਿੱਚ ਹੋਏ ਵਿਕਾਸ ਕਾਰਜਾਂ ਦੀ ਜਾਂਚ ਕਰਦੇ ਹੋਏ ਰਿਪੋਰਟ ਤਿਆਰ ਕਰਦੇ ਹੋਏ ਕੋਰਟ ਨੂੰ ਭੇਜੀ ਜਾਣ, ਜਿਸ ਤੋਂ ਬਾਅਦ ਪੰਚਾਇਤ ਵਿਭਾਗ ਦੀ ਟੀਮ ਐਸਡੀਓ ਦੀ ਅਗਵਾਈ ਵਿੱਚ ਪਿੰਡ ਪਹੁੰਚੀ ਤੇ ਵਿਕਾਸ ਕਾਰਜਾਂ ਦੀ ਜਾਂਚ ਸ਼ੁਰੂ ਕੀਤੀ। ਇਸ ਮੌਕੇ ਸ਼ਿਕਾਇਤਕਰਤਾ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਵਿੱਚ ਵਿਕਾਸ ਕਾਰਜਾਂ ਲਈ ਸਰਕਾਰ ਨੇ ਇੱਕ ਕਰੋੜ ਪੈਂਤੀ ਲੱਖ ਦੀ ਗ੍ਰਾਂਟ ਭੇਜੀ ਸੀ, ਜਿਸ ਵਿੱਚ ਸਰਪੰਚ ਦੀ ਮਿਲੀ ਭੁਗਤ ਨਾਲ ਅੱਧੇ ਤੋਂ ਵੱਧ ਗ੍ਰਾਂਟ ਰਾਸ਼ੀ ਵਿੱਚ ਘਪਲੇਬਾਜ਼ੀ ਹੋਈ ਹੈ। ਪਿੰਡ ਵਿੱਚ ਕਿਤੇ ਕੋਈ ਵਿਕਾਸ ਕਾਰਜ ਨਜ਼ਰ ਨਹੀਂ ਆਉਂਦਾ। ਸਾਡੇ ਵੱਲੋਂ ਸ਼ਿਕਾਇਤ ਕੀਤੀ ਪਰ ਵਿਭਾਗੀ ਤੌਰ ਤੇ ਕੋਈ ਸੁਣਵਾਈ ਨਹੀਂ ਹੋਈ। ਡੇਢ ਸਾਲ ਇਨਸਾਫ ਲਈ ਧੱਕੇ ਖਾਧੇ ਪਰ ਕੋਈ ਪੁੱਛ ਪੜਤਾਲ ਨਹੀਂ ਹੋਈ। ਅਖੀਰ ਮਾਨਯੋਗ High Court ਦਾ ਦਰਵਾਜ਼ਾ ਖੜਕਾਇਆ ਤੇ ਕੋਰਟ ਦੇ ਸਖਤ ਹੁਕਮਾਂ ਤੋਂ ਬਾਅਦ ਪੰਚਾਇਤ ਵਿਭਾਗ ਜਾਗਿਆ ਤੇ ਹੁਣ ਪਿੰਡ ਦੇ ਵਿਕਾਸ ਕਾਰਜਾਂ ਦੀ ਜਾਂਚ ਸ਼ੁਰੂ ਹੋਈ ਹੈ। ਉੱਥੇ ਦੂਜੇ ਪਾਸੇ ਪਿੰਡ ਦੇ ਸਰਪੰਚ ਜੋਗਾ ਸਿੰਘ ਨੇ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਸ ਵੱਲੋਂ ਵਧੀਆ ਤਰੀਕੇ ਨਾਲ ਵਿਕਾਸ ਕਾਰਜ ਕਰਵਾਏ ਹਨ, ਬਾਕੀ ਹੁਣ ਜਾਂਚ ਤੋਂ ਬਾਅਦ ਪਾਣੀ ਦਾ ਪਾਣੀ ਅਤੇ ਦੁੱਧ ਦਾ ਦੁੱਧ ਹੋ ਜਾਵੇਗਾ। ਉੱਥੇ ਹੀ ਪੰਚਾਇਤੀ ਵਿਭਾਗ ਦੇ ਐਸਡੀਓ ਗਗਨਦੀਪ ਸਿੰਘ ਨੇ ਕਿਹਾ ਕਿ ਵਿਭਾਗ ਨੂੰ ਮਿਲੇ ਮਾਨਯੋਗ High Court ਦੇ ਹੁਕਮਾਂ ਮੁਤਾਬਕ ਇਹ ਜਾਂਚ ਕੀਤੀ ਜਾ ਰਹੀ ਹੈ, ਰਿਪੋਰਟ ਬਣਾ ਕੇ ਵਿਭਾਗ ਅਤੇ ਮਾਨਯੋਗ ਕੋਰਟ ਨੂੰ ਭੇਜ ਦਿੱਤੀ ਜਾਵੇਗੀ।
ਹਾਂਜੀ, ਟੀਮ ਮੇਜਰਮੈਂਟ ਕਰ ਰਹੀ ਹੈ ਜੀ।
ਵਿਭਾਗ।
ਇਹਨਾਂ ਨੂੰ ਕਿਹਾ ਵੀ ਪੂਰੀ ਇਮਾਨਦਾਰੀ ਨਾਲ ਮੇਜਰਮੈਂਟ ਕਰਿਓ ਆਪਣੀ ਨਾਲ, ਜੋ ਵੀ ਤੁਹਾਡਾ ਪ੍ਰੋਪਰ ਇਹਦਾ ਨਿਕਲ ਕੇ ਵੇਖ ਵੇਖਾਂਗੇ। ਬਾਕੀ ਜਿਹੜਾ ਕੋਈ ਨਰੇਗਾ ਦੇ ਵਿੱਚ ਕੰਮ ਕੀਤਾ ਜਾਂ ਦੂਸਰਾ ਕੰਮ ਕੀਤਾ ਵਾ ਪੰਚਾਇਤ ਦਾ, ਹੁਣ ਇਹ ਆਪਾਂ ਚੈੱਕ ਕਰਨਾ ਕਿ ਪੰਚਾਇਤ ਨੂੰ ਨਰੇਗਾ 'ਚ ਨਾ ਕਨਵਰਟ ਕਰਨ, ਨਰੇਗਾ ਨੂੰ ਪੰਚਾਇਤ 'ਚ ਦੋਵਾਂ ਨੂੰ ਮਿਲਾ ਕੇ ਨਾ ਕਦੀ ਕਦੀ ਉਹ 'ਚ ਕੀਤਾ ਜੀ, ਕਦੀ ਇਹ 'ਚ ਕੀਤਾ, ਉਹ ਥੋੜ੍ਹਾ ਜਿਹਾ ਆਪਾਂ ਡਾਊਟਫੁਲ ਹੈਗਾ ਕੰਮ, ਉਹ ਜਿਹੜਾ ਕਲੀਅਰ ਕਰਾਂਗੇ ਹੁਣ ਆਪਾਂ।
ਅੱਛਾ, ਕਿੰਨੀ ਗ੍ਰਾਂਟ ਆਈ ਸੀ, ਕਿੰਨੇ ਦਾ ਗਬਨ ਲੱਗਦਾ ਤੁਹਾਨੂੰ?
ਗ੍ਰਾਂਟ ਜਿਹੜੀ ਜ਼ਿਆਦਾ ਆਈ ਹੈ, ਕਰੋੜ ਡੇਢ ਕਰੋੜ ਦਾ ਗਬਨ ਹੈਗਾ ਜੀ, ਨਰੇਗਾ ਪਲੱਸ ਆਪਣਾ ਪੰਚਾਇਤ।
ਜਿਨ੍ਹਾਂ ਦੇ ਤੁਸੀਂ ਆਰੋਪ ਲਾ ਰਹੇ ਹੋ, ਉਹ ਮੌਜੂਦਾ ਸਰਪੰਚ ਨੇ ਕਿਸ ਪਾਰਟੀ ਦੇ, ਕਿਸ ਪਾਰਟੀ ਨਾਲ ਸੰਬੰਧ ਰੱਖਦੇ ਤੇ ਕੀ
ਹਾਂ, ਇਹ ਮੌਜੂਦਾ ਸਰਪੰਚ ਨੇ ਜੀ। ਉਹ ਕਾਂਗਰਸ ਪਾਰਟੀ ਸੰਬੰਧ ਰੱਖਦੇ ਆ ਜੀ।
ਲੱਗਦਾ ਤੁਹਾਨੂੰ ਵੈਸੇ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਵਾਕਿਆ ਹੀ ਗਬਨ ਹੋਇਆ ਵਾ, ਜਿਸ ਤਰੀਕੇ ਨਾਲ ਇਹ ਪਿੰਡ ਦਾ ਬਣਿਆ ਵਾ ਅ, ਧਰਮਸ਼ਾਲਾ ਵਗੈਰਾ, ਉੱਥੇ ਕੀ ਲੱਗਦਾ ਤੁਹਾਨੂੰ, ਕਿਸ ਤਰੀਕੇ ਨਾਲ ਗਬਨ ਵੇਖਦੇ ਤੁਸੀਂ?
ਹਾਂਜੀ ਸਰ। ਹਾਂਜੀ, ਵੇਖੋ ਜੀ, ਆਪਣਾ ਜ- ਅੱਛਾ ਅ- ਆਪਾਂ ਮਿੰਤੀ ਮੇਜਰਮੈਂਟ ਹੀ ਕਰ ਰਹੇ ਹਾਂ ਨਾ, ਹੁਣ ਵੇਖਾਂਗੇ ਨਾ ਚ ਖਰਚਾ ਕਿੰਨਾ ਪਾਇਆ ਗਿਆ, ਉਹ ਤੋਂ ਪਤਾ ਲੱਗੇਗਾ ਵੀ ਮਤਲਬ ਖਰਚਾ ਕਿੰਨਾ ਪਾਇਆ ਗਿਆ ਵਾ ਤੇ ਕੰਮ ਹੋਇਆ ਕਿੰਨੇ ਦਾ ਵਾ, ਫਿਰ ਉਹ ਤੋਂ ਸਾਰਾ ਸਿੱਟਾ ਬਾਹਰ ਨਿਕਲੇਗਾ ਜੀ ਕੀ ਹੋਇਆਗਾ। ਪਰ ਜੋ ਮੈਂ ਚੈੱਕ ਕੀਤਾ ਵੀ ਸ਼ਮਸ਼ਾਨ ਘਾਟ ਤੇ ਪੈਸੇ ਲੱਗੇ, ਧਰਮਸ਼ਾਲਾ ਪੈਸੇ ਲੱਗੇ, ਉਹਨੇ ਪੈਸੇ ਲੱਗੇ ਨਹੀਂ ਹੈਗੇ।
ਕਿੰਨਾ ਸਮ
ਵੀ ਆਪਾਂ ਤੇ ਜੇ ਉਹਨੇ ਪੈਸੇ ਵੈਸੇ ਵੀ ਖਿਲਾਰ ਦਈਏ ਤੇ ਮੇਰੇ ਖਿਆਲ ਟਾਈਲਾਂ ਤੋਂ ਵੱਧ ਖਿਲਰ ਜਾਂਦੇ ਆ ਜੀ।
ਅੱਛਾ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਇਹ ਫਿਰ ਲੜਾਈ ਲੜਨ?
ਇਹ ਇਹ ਡੇਢ ਸਾਲ ਬਾਅਦ ਆ ਇੰਨਾ ਕੁਝ ਹੋਇਆ ਜੀ।
ਅੱਛਾ, ਕੀ ਸ਼ੁਰੂਆਤ ਕਿੱਦਾਂ ਕੀਤੀ ਤੁਸੀਂ ਸ਼ੁਰੂਆਤ?
ਸ਼ੁਰੂਆਤ ਜੀ ਪਹਿਲਾਂ ਮੈਂ ਆਪਣਾ ਆਰਟੀਆਈ ਪਾਈ ਸੀ ਆਪਣਾ ਦਫ਼ਤਰ, ਉੱਥੇ ਆਪਣਾ ਬਲਾਕ ਦਫ਼ਤਰ ਦੇ ਵਿੱਚ, ਉੱਥੇ ਜਾਂਦੇ ਰਹੇ ਬਾਰ-ਬਾਰ, ਸਾਨੂੰ ਅੱਜ ਕਰਦੇ ਹਾਂ ਜੀ, ਕੱਲ੍ਹ ਕਰਦੇ ਹਾਂ ਜੀ, ਤੁਹਾਨੂੰ ਅੱਜ ਐਪਲੀਕੇਸ਼ਨ ਦੇ ਦਿਓ ਜੀ, ਸਵੇਰੇ ਕਰਦੇ ਹਾਂ। ਸਾਨੂੰ ਰਿਕਾਰਡ ਦੇਣ ਤੇ ਹੀ ਘੱਟੋ ਘੱਟ ਸਾਲ ਲਾਤਾ ਵਾ। ਨਰੇਗਾ ਰਿਕਾਰਡ ਸਾਡੇ ਕੋਲ ਅੱਜ ਤੱਕ ਨਹੀਂ ਜੀ ਹੈਗਾ। ਕਾਰਨ ਕੀ ਆ ਵੀ ਘਪਲਾ ਜ਼ਿਆਦਾ ਵਾ ਤੇ ਰਿਕਾਰਡ ਤਾਂ ਨਹੀਂ ਦੇ ਪਾਉਂਦੇ। ਜੇ ਆਪਾਂ ਜੇ ਘਪਲਾ ਨਹੀਂ ਹੈਗਾ ਤੇ ਬੰਦਾ ਰਿਕਾਰਡ ਤੇ ਉੱਦਾਂ ਹੀ ਦੇ ਦਿੰਦਾ ਵੀ ਆ ਲਓ ਵੀ ਆਪਣਾ ਪੜ੍ਹੋ ਤੁਸੀਂ, ਆਪਣਾ ਸ਼ੱਕ ਕੱਢੋ ਆਪਣਾ, ਉਹ 'ਚ ਕਿਹੜੀ ਗੱਲ ਹੈ?
ਫਿਰ ਹੁਣ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਮਾਨਯੋਗ ਕੋਰਟ ਵੱਲੋਂ ਅਹ, ਜਿਹੜੇ ਮਾਨਯੋਗ ਕੋਰਟ ਵੱਲੋਂ
ਹਾਂਜੀ, ਹਾਂ, ਮੰਨ ਕੋਈ ਆਪਣਾ ਭਰੋਸਾ ਜੀ ਕੋਰਟ ਤੇ ਪੂਰਾ ਜੀ, ਕੋਰਟ ਆਪਣਾ ਕੇ ਫੈਸਲਾ ਕੇ ਪਾਸੇ ਲਾਈ ਕਰੇਗੀ, ਵਧੀਆ ਕਰੇਗੀ। Okay, thank you.
ਵਿਕਾਸ ਕਾਰਜ ਗ੍ਰਾਂਟ ਦੇ ਹਿਸਾਬ ਨਾਲ ਨਹੀਂ ਜੀ ਹੋਏ, ਜਿੰਨੀ ਗ੍ਰਾਂਟ ਆਈ ਹੈ ਨਾ। ਵਿਕਾਸ ਕਾਰਜ ਕੀਤੇ ਨੇ ਪਰ ਉਹਨੇ ਜੇ ਹੋਏ ਨਹੀਂ ਜਿੰਨੇ ਹੋਣੇ ਚਾਹੀਦੇ, ਕਿਉਂਕਿ ਗ੍ਰਾਂਟ।
ਮਤੇ ਦੇ ਸਾਈਨ ਵੀ ਤੁਹਾਡੇ ਹੁੰਦੇ ਰਹੇ, ਮਤੇ ਦੇ ਸਾਈਨ ਵੀ ਤੁਹਾਡੇ ਹੋਏ ਆ,
ਹਾਂਜੀ, ਮਤਲਬ ਮੇਰੇ ਨਾਲ ਬਹੁਤ ਇਹਦੀ ਸਲਾਹ ਨਹੀਂ ਸੀ ਕੋਈ, ਘੱਟ ਹੀ ਮੇਰੇ ਤੋਂ ਕਰਵਾਏ ਸਾਈਨ, ਕਰਵਾਏ ਥੋੜ੍ਹੇ ਮਤਿਆਂ 'ਤੇ, ਬਾਕੀ ਉਹਨੇ ਆਪਣੇ ਖਾਸ ਮੈਂਬਰਾਂ ਕੋਲ ਹੀ ਕਰਵਾਏ।
ਕਿਉਂਕਿ ਲਗਾਤਾਰ ਤੁਸੀਂ ਸਾਈਨ ਕੀਤੇ ਆ ਤੇ ਤਾਂ ਹੀ ਪੈਸੇ ਵੀ ਨਿਕਲੇ।
ਪੈਸੇ ਵੇਖੋ, ਪੈਸੇ ਤੇ ਨਿ- ਨਿਕਲਦੇ ਰਹੇ ਆ, ਪਰ ਹੁਣ ਲਾਉਣ ਦੇ ਤੇ ਇਹਨੇ ਹੀ ਕੀ ਪਤਾ ਕੀ ਕਰਦਾ ਰਿਹਾ ਕੀ ਨਹੀਂ। ਸਾਡੀ ਕਦੀ ਕੋਈ ਸਲਾਹ ਨਹੀਂ ਲਈ, ਕੋਈ ਪੁੱਛਿਆ ਹੀ ਨਹੀਂ ਕਦੀ ਸਾਨੂੰ ਵੀ ਆਹ ਕੰਮ ਕਰੀਏ ਨਾ ਕਰੀਏ।
ਅੱਛਾ, ਕਿ ਜਿਸ ਤਰੀਕੇ ਨਾਲ ਵੇਖਿਆ ਜਾਵੇ ਕਿ ਡੇਢ ਕਰੋੜ ਦੇ ਕਰੀਬ ਹੈ, ਇੱਕ ਕਰੋੜ ਪੈਂਤੀ ਲੱਖ ਆ, ਤੇ ਉਹ ਪੈਸੇ ਲੱਗੇ ਕਿਤੇ ਲੱਭਦੇ ਪਏ ਨੇ ਜੇ?
ਹਾਂਜੀ ਹਾਂਜੀ। ਨਹੀਂ ਜੀ, ਆਹ ਜਿਹੜੀ ਸ਼ਮਸ਼ਾਨ ਘਾਟ ਮਿਲਣ ਡਏ ਆ ਨਾ, ਇਹ ਅਠਾਰਾਂ ਲੱਖ ਰੁਪਈਆ ਆਇਆ ਸੀਗਾ ਤਿੰਨਾਂ ਸ਼ਮਸ਼ਾਨ ਘਾਟ, ਸਾਡੇ ਤਿੰਨ ਸ਼ਮਸ਼ਾਨ ਘਾਟ ਨੇ, ਅਤੇ ਆਹ ਬਰਾਂਡੇ, ਚਾਰ ਦੁਆਰੀਆਂ ਸਭ ਕੁਝ ਪਹਿਲਾਂ ਹੋਇਆ ਸੀ।
ਹਾਂਜੀ,
ਤੁਸੀਂ ਆਪ ਹਿਸਾਬ ਲਾ ਲਓ, ਛੇ ਲੱਖ ਰੁਪਈਆ ਇੱਕ ਅਹ, ਆਉਂਦਾ ਸ਼ਮਸ਼ਾਨ ਘਾਟ ਨੂੰ, ਛੇ ਲੱਖ ਲੱਗ ਸਕਦਾ ਇਹਨੇ ਇੰਨੇ ਪੈ ਤੁਸੀਂ ਵੇਖ ਹੀ ਲਿਆ, ਛੇ ਲੱਖ 'ਚ ਤਾਂ ਕਈ ਕੁਝ ਬਣ ਜਾਂਦਾ।
ਸੜਕਾਂ ਤੇ ਪੱਕੀਆਂ ਕਰਤੀਆਂ,
ਅਤੇ ਸੜਕਾਂ 'ਤੇ ਗੌਰਮੈਂਟ ਹੀ ਬਣੀਆਂ ਨੇ ਆਹ, ਬਸ ਘਰਾਂ ਦੇ ਗਾੜੀ ਗਾੜੀ ਜਿਹੜੇ ਇੰਟਰਲੋਕ ਥੋੜ੍ਹੀ ਥੋੜ੍ਹੀ ਲਾਈ।
ਹਾਂ, ਇੰਟਰਲੋਕਿੰਗ ਟਾਈਲਾਂ ਜਿਹੜੀਆਂ ਲੱਗ ਗਈਆਂ,
ਹਾਂਜੀ ਹਾਂਜੀ, ਇਹ ਲਾਈ ਹੈ, ਇਹ ਲਾਈ।
ਯਾਨੀ ਕਿ ਤੁਸੀਂ ਲੱਗਦਾ ਕਿ ਨਹੀਂ ਪੈਸੇ ਲੱਗੇ?
ਇਹ ਪੂਰੇ ਪੈਸੇ ਨਹੀਂ ਲੱਗੇ। ਇੱਕ ਕਰੋੜ ਪੈਂਤੀ ਲੱਖ ਬਹੁਤ ਜ਼ਿਆਦਾ ਪੈਸਾ ਹੁੰਦਾ। ਅਜੇ ਨਰੇਗਾ ਵੱਖਰਾ ਹੈ ਜੀ, ਨਰੇਗਾ 'ਚ ਬਹੁਤ ਪੈਸਾ ਆਇਆ। ਉਹ ਹੁਣ ਪਤਾ ਨਹੀਂ ਨਰੇਗਾ 'ਚ ਇਹਨਾਂ ਨੇ ਕੋਈ ਰਿਕਾਰਡ ਹੀ ਨਹੀਂ ਅਜੇ ਦੇਣ ਦੇ, ਪਤਾ ਨਹੀਂ ਕੀ ਕੀਤਾ ਕੀ ਨਹੀਂ।
ਬੜੇ ਵੱਡੇ ਲੱਗ ਗਏ ਤੁਹਾਡੇ
ਆਰੋਪ ਲਾਉਣ ਦੀ ਕੋਈ ਗੱਲ ਨਹੀਂ, ਪਿੰਡ ਦੇ ਕਿਸੇ ਆਮ ਬੰਦੇ ਜਿਹਦੇ ਮਰਜ਼ੀ ਘਰ ਜਾ ਕੇ ਪੁੱਛ ਲਓ ਵੀ ਪੰਜ ਸਾਲ ਸਰਪੰਚ ਨੇ ਰਾਤ ਦੇ ਬਾਰਾਂ ਵਜੇ ਬੱਚੇ ਨੇ ਆਵਾਜ਼ ਮਾਰੀ ਜੀ, ਨਹੀਂ ਉਹਨਾਂ ਦੇ ਘਰ ਗਿਆ, ਫਿਰ ਦੱਸੋ। ਹਾਂ,
ਆਰੋਪ ਲੱਗੇ ਨੇ ਕਿ ਡੇਢ ਕਰੋੜ ਦੇ ਕਰੀਬ ਕਰੀਬ ਜਿਹੜਾ ਘਪਲਾ ਕੀਤਾ ਗਿਆ।
ਸਾਰਾ ਆਰੋਪ ਲੱਗੇ ਨੇ ਤੇ ਫੀਤਾ ਵੱਜ ਚੱਲਿਆ, ਤੁਹਾਡੇ ਸਾਹਮਣੇ ਆ ਜਾਣਾ ਆ ਜੋ ਵੀ ਹੈਗਾ। ਹਾਂ, ਬਾਕੀ ਤੁਸੀਂ ਪਲੇ ਗਰਾਊਂਡ ਜਾਓ, ਸਤਾਰਾਂ ਸਾਲਾਂ ਬਾਅਦ ਪਹਿਲੀ ਵਾਰੀ ਪਲੇ ਗਰਾਊਂਡ ਬਣੀ ਆ। ਸਤਾਰਾਂ ਸਾਲਾਂ 'ਚ ਤਿੰਨ ਮੜੀਆਂ ਇੱਕਦਮ ਪਹਿਲੀ ਵਾਰੀ ਬਾਜਵਾ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਦੀ ਦੇਣ ਦੀ ਬਦੌਲਤ ਬਣੀਆਂ ਨੇ। ਹਾਂ
ਪਿੰਡ 'ਚ ਮੜੀਆਂ ਤਿੰਨ ਦਿਨ ਬਣ ਗਈਆਂ।
ਸਰ, ਉਹ ਮੈਂ ਨਹੀਂ ਕਹਿ ਸਕਦਾ ਜੀ, ਧਰਮ ਇੱਕ ਕਬਰਸਤਾਨ ਵੀ ਹੈ ਜੀ ਇੱਥੇ, ਉਹ ਪੁਰਾਣਾ ਜੋ ਤੁਰਿਆ ਆਉਣ ਡਿਆ ਉਹਦੇ ਹਿਸਾਬ ਨਾਲ। ਹਾਂ, thank you ਜੀ।
ਦਾਲਮ ਪੰਚਾਇਤ 'ਚ ਅਸੀਂ ਹਾਜ਼ਰ ਹੋਏ ਹਾਂ, ਆਪਾਂ ਆਪਣੀ ਪੂਰੀ ਟੈਕਨੀਕਲ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਹਾਂ। ਸਾਨੂੰ ਮਾਨਯੋਗ High Court ਵੱਲੋਂ ਹੁਕਮ ਹੋਈ ਸੀ, ਅ, ਮਤਲਬ ਕਿ ਆਪਣੇ ਡਿਪਾਰਟਮੈਂਟ ਨੂੰ ਹੁਕਮ ਹੋਈ ਸੀ ਕਿ ਜਿਹੜੀ ਇਹ ਦਾਲਮ ਦੀ ਜਿਹੜੀ ਤੁਸੀਂ ਪੜਤਾਲ ਮੁਕੰਮਲ ਕਰੋ।
ਮੈਨੂੰ ਕਾਰ ਮੈਨੂੰ ਆਪਣੇ ਕਾਰਜਕਾਰੀ ਇੰਜੀਨੀਅਰ ਸਾਹਿਬ ਦੇ ਹੁਕਮ ਹੋਏ, ਏਡੀਸੀ ਡੀ ਸਾਹਿਬ ਦੇ ਹੁਕਮ ਹੋਏ ਆ ਕਿ ਆਪਾਂ ਜਿਹੜੀ ਪਿੰਡ ਪਿੰਡ ਦੀ ਪੜਤਾਲ ਹੈ ਜਲਦ ਤੋਂ ਜਲਦ ਮੁਕੰਮਲ ਕਰਨੀ ਹੈ। ਇਸ ਲਈ ਮੈਂ ਆਪਣੀ ਪੂਰੀ ਟੈਕਨੀਕਲ ਟੀਮ ਲੈ ਕੇ ਇੱਥੇ ਹਾਜ਼ਰ ਹੋਇਆ।
ਕਿਹੜੀ ਕਿਹੜੀ ਜਗ੍ਹਾ ਦਾ ਇੱਥੇ ਕਰੋਗੇ ਜਾਂ
ਇਹ ਹਾਈ ਉਹ ਸਰਪੰਚ ਸਾਹਿਬ ਦੱਸਣਗੇ। ਸਰਪੰਚ ਜਿਹੜੀ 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 ਜਗ੍ਹਾ ਸਰਪੰਚ ਨੇ ਕਾ- ਵਿਕਾਸ ਕਾਰਜ ਕਰਾਏ ਨੇ, ਜਿਹੜੇ ਜਿਹਦੇ ਕਾਰਜ ਜਿਹਦੇ ਨਾਲ ਦੇ ਸ਼ਿਕਾਇਤਕਰਤਾ ਸਹਿਮਤ ਹੈ, ਸ਼ਿਕਾਇਤਕਰਤਾ ਸਹਿਮਤ ਹੈਗੇ ਨੇ, ਉਹ ਆਪਾਂ ਮਿਲ ਰਹੇ ਹਾਂ।
ਸ਼ਿਕਾਇਤਕਰਤਾ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ ਸੀ?
ਨਹੀਂ, ਉਹਨਾਂ ਨੇ ਇਹੀ ਉਹਨਾਂ ਦੇ ਮੇਨ ਸ਼ਿਕਾਇਤ ਇਹੀ ਸੀ ਪਿੰਡ 'ਚ ਗਬਨ ਹੋਇਆ।
ਲੱਗਦਾ ਕੋਈ ਤੁਹਾਨੂੰ?
ਨਹੀਂ, ਅੱਜ ਤਾਂ ਅੰਡਰ ਇਨਵੈਸਟੀਗੇਸ਼ਨ ਹੈ, ਜਦ ਤੱਕ ਪੜਤਾਲ ਦੀ ਪੂਰੀ ਇਨਕੁਆਇਰੀ ਫਾਈਨਲ ਨਹੀਂ ਹੁੰਦੀ, ਆਪਾਂ ਅੱਜ ਤੱਕ ਕੁਝ ਨਹੀਂ ਕਹਿ ਸਕਦੇ ਇਸ ਬਾਰੇ।
ਠੀਕ ਹੈ, thank you.
Okay.